ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਸਾਨੂੰ ਦਿਖਾਉਂਗੇ ਜੀ ਅਸੀਂ ਥੋੜ੍ਹੀ ਜਿਹੀ ਜਿਹੜੀ ਸ਼ਾਪਿੰਗ ਕਰਕੇ ਲਿਆਏ ਸੀਗੇ ਜੀ ਚੁੰਨੀ ਤੋਂ, ਤੇ ਤੁਹਾਨੂੰ ਉਹ ਦਿਖਾਉਂਗੇ ਜੀ ਅਸੀਂ, ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਗੇ ਜੀ ਨਿੰਬੂ ਦੇ ਅਚਾਰ ਦੀ ਰੈਸਪੀ, ਤੇ ਜਿਵੇਂ ਕਿ ਅਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਅਚਾਰ ਬਣਾਇਆ, ਤੇ ਤੁਹਾਨੂੰ ਬਲੌਗ 'ਚ ਸਾਰਾ ਕੁਝ ਮਿਲੂਗਾ ਜੀ ਦੇਖਣ ਵਾਸਤੇ। ਤੇ ਨਾਲ ਦੀ ਨਾਲ ਮਿਲੂਗਾ ਤੁਹਾਨੂੰ ਪਹਾੜ ਦਾ ਬਲੌਗ, ਤੇ ਜਿਹੜਾ ਕਿ ਮੰਮੀ ਨੀ ਉੱਧਰ ਕੰਮ ਕਾਰ ਕਰੂੰਗੇ ਤੇ ਉਹ ਦਿਖਾਉਂਗੇ ਜੀ। ਜਿਵੇਂ ਕਿ ਮੰਮੀ ਨੀ ਲੱਗੇ ਆ ਜੀ ਅੱਜ ਅਲਸੀ ਦੀਆਂ ਪਿੰਨੀਆਂ ਬਣਾਉਣ, ਠੰਡ ਹੋ ਗਈ ਬਹੁਤ ਜ਼ਿਆਦਾ, ਤੇ ਮੰਮੀ ਨੀ ਕਹਿੰਦੇ ਵੀ ਅੱਜ ਅਸੀਂ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ, ਤੇ ਤੁਹਾਨੂੰ ਬਲੌਗ 'ਚ ਉਹ ਵੀ ਮਿਲੂਗੇ ਜੀ ਦੇਖਣ ਵਾਸਤੇ। ਤੇ ਮੈਨੂੰ ਕਿਸੇ ਨੇ ਕਮੈਂਟ ਕਰਿਆ ਸੀਗਾ ਵੀ ਤੁਸੀਂ ਆਪਣੇ ਘਰ ਦੀ ਥੋੜ੍ਹੀ ਜਿਹੀ ਰਿਪੇਅਰ ਕਰਵਾ ਲਓ, ਪੇਂਟ ਕਰਵਾ ਲਓ ਜੀ, ਤੇ ਉਹ ਮੈਂ ਕਰਵਾਉਂਗੀ ਜੀ ਹੌਲੀ ਹੌਲੀ, ਤੇ ਹਜੇ ਥੋੜ੍ਹਾ ਜਿਹਾ ਹੱਥ ਟਾਈਟ ਚੱਲਦਾ ਹੈ ਜੀ। ਤੇ ਜਿਵੇਂ ਜਿਵੇਂ ਮੇਰੇ ਕੋਲ ਥੋੜ੍ਹਾ ਜਿਹਾ ਕੰਮ ਲੋਟ ਹੋਈ ਜਾਊਗਾ ਤੇ ਹੌਲੀ ਹੌਲੀ ਮੈਂ ਥੋੜ੍ਹਾ ਥੋੜ੍ਹਾ ਸੈਟਿੰਗ ਕਰਨ ਲੱਗੀ ਵੀ ਹੈ ਜੀ। ਤੇ ਯਾਨੀ ਕਿ ਤੁਹਾਡੀ ਸਪੋਰਟ ਨਾਲ ਮੈਂ ਹੌਲੀ ਹੌਲੀ ਸਾਰਾ ਕੁਛ ਕਰ ਲੈਣਾ ਜੀ, ਤੇ ਪੇਂਟ ਵੀ ਕਰਵਾ ਲੈਣਾ, ਤੇ ਤੁਹਾਨੂੰ ਬਲੌਗਾਂ 'ਚ ਸਾਰਾ ਕੁਛ ਦੇਖਣ ਨੂੰ ਮਿਲ ਜਾਣਾ ਜੀ। ਤੇ ਇੱਕ ਵਾਰ 'ਚ ਤਾਂ ਸਾਰਾ ਕੁਛ ਨਹੀਂ ਹੁੰਦਾ ਤੇ ਟਾਈਮ ਲੱਗਦਾ ਜੀ ਸਾਰਾ ਕੁਛ ਕਰਨ ਵਾਸਤੇ। ਤੇ ਚਲੋ ਜੀ, ਤੁਹਾਡੀ ਸਪੋਰਟ ਨਾਲ ਸਾਰਾ ਕੁਛ ਹੋ ਜਾਣਾ ਜੀ। ਤੇ ਚਲੋ ਜੀ, ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ, ਤੇ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਬਲੌਗ 'ਚ ਨਿੰਬੂ ਦੇ ਅਚਾਰ ਦੀ ਰੈਸਪੀ, ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਸਿੰਮੂ ਨੂੰ ਸਾਡੇ ਇੱਧਰ ਨੀਂਦ ਆਈ ਵੀ ਹੈ ਜੀ, ਤੇ ਸਿੰਮੂ ਵੀ ਸੌਣ ਲੱਗੀ ਵੀ ਹੈ ਨਾ ਸਿੰਮੂ? ਤੇ ਚਲੋ ਜੀ, ਅੱਗੇ ਤੁਹਾਨੂੰ ਦਿਖਾਈਏ ਜੀ ਨਿੰਬੂ ਦੇ ਅਚਾਰ ਦੀ ਰੈਸਪੀ। ਲਓ ਜੀ, ਅਸੀਂ ਗਏ ਸੀਗੇ ਜੀ ਚੁੰਨੀ ਕਲਾਂ, ਤੇ ਚੁੰਨੀ ਕਲਾਂ ਤੋਂ ਅਸੀਂ ਲਿਆਏ ਜੀ ਸ਼ਾਪਿੰਗ ਕਰਕੇ, ਤੇ ਆਹ ਲਈ ਸੀਗੀ ਜੀ ਮੈਂ ਦੋ ਬੈੱਡ ਸ਼ੀਟ, ਤੇ ਇੱਕ ਆਹ ਹੈ ਜੀ, ਇੱਕ ਤੇ ਮੈਂ ਇੱਧਰ ਡੈਡੀ ਜੀ ਵਾਲੇ ਰੂਮ 'ਚ ਵਿਛਾਤੀ ਜੀ, ਤੁਹਾਨੂੰ ਉਹ ਵੀ ਦਿਖਾਉਂਗੀ ਜੀ ਮੈਂ। ਤੇ ਦੇਖੋ ਜੀ, ਕਲਰ ਕਿੰਨਾ ਵਧੀਆ, ਤੇ ਹੈਗੀ ਹੈ ਜੀ ਗਰਮ ਬੈੱਡ ਸ਼ੀਟ, ਤੇ ਨਾਲ ਦੋ ਪਿੱਲੋ ਕਵਰ ਹੈ ਜੀ, ਤੇ ਤੁਹਾਨੂੰ ਕੱਢ ਕੇ ਵੀ ਦਿਖਾ ਦਿੰਦੇ ਅਸੀਂ। ਦੇਖੋ ਜੀ, ਕਿੰਨਾ ਵਧੀਆ ਕਲਰ ਹੈ ਜੀ ਬੈੱਡ ਸ਼ੀਟ ਦਾ। ਤੇ ਹੁਣ ਆ ਗਿਆ ਜੀ ਸਰਦੀਆਂ, ਤੇ ਹੁਣ ਕਾਟਨ ਦੀ ਚਾਦਰਾਂ ਤਾਂ ਵਿਛਣੀਆਂ ਨਹੀਂ ਹੈਗੀਆਂ, ਤੇ ਮੈਂ ਕਿਹਾ ਫਿਰ ਪਹਿਲਾਂ ਲਿਆਈ ਸੀਗੀ ਜੀ ਮੈਂ ਦੋ ਚਾਦਰਾਂ, ਇੱਕ ਕਾਟਨ ਦੀ ਤੇ ਇੱਕ ਗਰਮ, ਤੇ ਹੁਣ ਅੱਜ ਮੈਂ ਫੇਰ ਗਈ ਸੀਗੀ ਤੇ ਮੈਂ ਕਿਹਾ ਦੋ ਹੋਰ ਲਿਆਂਦੇ ਡੈਡੀ ਜੀ ਉਹਨਾਂ ਦੇ ਕਮਰੇ ਵਾਸਤੇ, ਤੇ ਉੱਧਰ ਵਾਸਤੇ ਵੀ ਲਿਆਈ ਜੀ। ਤੇ ਆਹ ਲੈ ਕੇ ਆਈ ਸੀਗੀ ਜੀ, ਇੱਕ ਛੇ ਗਲਾਸ ਲਿਆਈ ਸੀਗੀ ਜੀ, ਤੇ ਜਿਵੇਂ ਮੈਨੂੰ ਵਧੀਆ ਲੱਗੇ ਘਰ ਵਾਸਤੇ, ਪਾਣੀ ਪੂਣੀ ਵਾਸਤੇ, ਪੀਣ ਵਾਸਤੇ ਜੀ। ਤੇ ਛੇ ਗਲਾਸ ਆਹ ਲਿਆਈ ਸੀਗੀ ਜੀ, ਤੇ ਇੱਕ ਆਹ ਲਿਆਈ ਸੀਗੀ ਜੀ ਸਮਾਨ ਥੋੜ੍ਹਾ ਜਿਹਾ ਇਹ ਲਿਆਈ ਸੀਗੀ, ਜਿਸ ਤਰ੍ਹਾਂ ਕੋਈ ਆਇਆ ਗਿਆ ਹੁੰਦਾ, ਕੋਈ ਘਰ ਗੈਸਟ ਆਉਂਦੇ ਜੀ, ਤੇ ਅਸੀਂ ਉਹਨਾਂ ਨੂੰ ਜਿਵੇਂ ਕੁਛ ਵੀ ਚਾਅ ਨਾਲ ਦੇਣਾ, ਜਿਵੇਂ ਬਿਸਕੁਟ ਪਕੌੜੇ ਜੀ, ਬਿਸਕੁਟ ਪਕੌੜੇ ਜਾਂ ਕੁਛ ਵੀ ਅਸੀਂ ਉਹਦੇ ਵਿੱਚ ਇਸ ਤਰ੍ਹਾਂ ਪਾ ਕੇ ਦੇਣਾ ਨਾ। ਤੇ ਆਹ ਵਧੀਆ ਲਿਆਈ ਸੀਗੀ ਜੀ, ਮੈਨੂੰ ਆਹ ਮਿਲ ਗਿਆ ਸੀਗਾ, ਤੇ ਮੈਨੂੰ ਇਹਦਾ ਕਲਰ ਵੀ ਬਹੁਤ ਵਧੀਆ ਲੱਗਿਆ। ਤੇ ਤਿੰਨ ਕੌਲੀਆਂ ਸੀਗੀਆਂ ਨਾਲ ਤੇ ਨਾਲ ਹੀ ਟਰੇ ਹੈ। ਤੇ ਤੁਸੀਂ ਮੈਨੂੰ ਕਮੈਂਟਾਂ 'ਚ ਦੱਸਿਓ ਵੀ ਕਿਵੇਂ ਦਾ ਹੈ ਜੀ। ਤੇ ਮੈਨੂੰ ਤੇ ਬਹੁਤ ਵਧੀਆ ਲੱਗਿਆ, ਕਲਰ ਵੀ ਬਹੁਤ ਵਧੀਆ ਲੱਗਿਆ। ਤੇ ਆਹ ਲਿਆਈ ਸੀਗੀ ਜੀ ਮੈਂ ਅੱਜ ਥੋੜ੍ਹੀ ਜਿਹੀ ਸ਼ੋਪਿੰਗ ਕਰਕੇ। ਤੇ ਅੱਜ ਸੰਡੇ ਸੀਗਾ ਤੇ ਵੈਸੇ ਤਾਂ ਇਹਨਾਂ ਨੂੰ ਛੁੱਟੀ ਨਹੀਂ ਹੁੰਦੀ ਤੇ ਡਿਊਟੀ ਤੇ ਚਲੇ ਜਾਂਦੇ ਜੀ। ਤੇ ਫਿਰ ਅੱਜ ਛੁੱਟੀ ਸੀਗੀ ਤੇ ਮੈਂ ਕਿਹਾ ਨਾਲੇ ਥੋੜ੍ਹਾ ਜਿਹਾ ਚੁੰਨੀ ਜਾਉਂਗੇ, ਨਾਲੇ ਥੋੜ੍ਹੀ ਜਿਹੀ ਸ਼ੋਪਿੰਗ ਕਰ ਲਿਆਉਂਗੇ। ਤੇ ਹੁਣ ਅਸੀਂ ਆ ਗਏ ਚੁੰਨੀ ਤੋਂ ਤੇ ਹੁਣ ਮੈਂ ਬਣਾਉਂਗੀ ਜੀ ਨਿੰਬੂ ਦਾ ਅਚਾਰ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਮੈਂ ਤੁਹਾਨੂੰ ਦਿਖਾਉਂਗੀ ਸਾਰਾ ਕੁਝ, ਮੈਂ ਕਿਵੇਂ ਕਿਵੇਂ ਨਿੰਬੂ ਦਾ ਅਚਾਰ ਬਣਾਉਂਗੀ। ਤੇ ਔਲਿਆਂ ਦਾ ਪਾਉਂਗੇ ਜੀ ਕੱਲ੍ਹ ਨੂੰ, ਅੱਜ ਅਸੀਂ ਨਿੰਬੂ ਦਾ ਪਾਉਂਗੇ ਜੀ। ਤੇ ਚਲੋ ਜੀ, ਤੁਹਾਨੂੰ ਉੱਧਰ ਡੈਡੀ ਦੇ ਕਮਰੇ ਦੀ ਬੈੱਡ ਸ਼ੀਟ ਵੀ ਦਿਖਾਉਂਦੇ ਆ। ਤੇ ਇੱਕ ਆਹ ਬੈੱਡ ਸ਼ੀਟ ਹੈ ਤੇ ਇੱਕ ਇੱਧਰ ਡੈਡੀ ਦੇ ਕਮਰੇ 'ਚ ਵਿਛਾਤੀ ਅਸੀਂ। ਤੇ ਚਲੋ ਜੀ, ਤੁਹਾਨੂੰ ਦਿਖਾਈਏ ਜੀ। ਤੇ ਪਹਿਲਾਂ ਤਾਂ ਮਿਲੋ ਜੀ ਸੁਖਵਿੰਦਰ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਸੰਡੇ, ਅੱਜ ਦੀ ਛੁੱਟੀ ਜੀ। ਹੁਣ ਆਏ ਸੀ ਚੁੰਨੀ ਕਲਾਂ ਤੋਂ। ਚੁੰਨੀ ਕਲਾਂ ਤੋਂ ਆ ਕੇ ਚੱਲ ਇਹ ਘਰ ਦੇ ਕਹਿੰਦੇ ਵੀ ਥੋੜ੍ਹਾ ਸਮਾਨ ਲੈ ਕੇ ਆਉਣਾ। ਮੈਂ ਕਿਹਾ ਚੱਲ ਕੋਈ ਨਹੀਂ, ਘੁੰਮ ਫਿਰ ਆਉਂਦੇ ਹਾਂ, ਉਹ ਵੀ ਸੰਡੇ ਦਾ, ਮੈਂ ਥੋੜ੍ਹਾ ਸਮਾਨ ਵੀ ਲਿਆਉਂਗੇ ਜੀ। ਹਾਂਜੀ।
ਤੇ ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨਾਲ ਜੀ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਵਾਰ ਕੇ, ਇਹ ਤਾਂ ਗੰਦਾ ਬੱਚਾ ਬਣਦਾ ਫਿਰ, ਸਵਾਰ ਕੇ ਬੁਲਾਈ ਦੀ ਹੁੰਦੀ ਖੜਾ ਹੋ ਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਿੱਛੇ ਹੋ ਕੇ, ਪਿੱਛੇ ਹੋ ਕੇ, ਮੂੰਹ ਨਹੀਂ ਦਿਖਦਾ ਪੁੱਤ ਤੇਰਾ। ਹਾਂ, ਉਰੇ ਖੜ ਕੇ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਅੱਗੇ ਦੱਸੋ ਜੀ।
ਅੱਜ ਸਮਾਨ ਲੈ ਕੇ ਆਏਗਾ ਕੋਰੀਆ ਦਾ।
ਅੱਛਾ, ਸਮਾਨ ਲੈ ਕੇ ਆਇਆ?
ਆ ਦੇਖੋ।
ਲਓ ਜੀ, ਸਾਡੀ ਸਿੰਮੂ ਵੀ ਦਿਖਾਉਂਦੀ ਹੈ, ਕਹਿੰਦੀ ਆਹ ਸਮਾਨ ਲੈ ਕੇ ਆਇਆ ਜੀ ਮੈਂ।
ਦੂਜੀ ਵੀ ਦਿਖਾਵਾਂ? ਪਰੇ ਕਰ ਦਿੰਦੀ। ਆ ਦੇਖੋ ਜੀ, ਚਾਦਰ ਵੀ ਲਿਆਈ ਅੱਜ।
ਚਾਦਰ ਵੀ ਲੈ ਆਇਆ ਜੀ?
ਹਾਂ।
ਅੱਛਾ, ਹੋਰ ਕਿਆ ਲੈ ਕੇ ਆਇਆ?
ਆ ਗਿਆ ਪੁੱਤ?
ਆ ਗਲਾਸ ਵੀ ਲੈ ਕੇ ਆਇਆ ਨਾ?
ਗਲਾਸ ਵੀ ਲਿਆ?
ਹਾਂ।
ਤੇ ਆ
ਇਹ ਤਾਂ ਕੋਲ ਹੀ ਆਏਗਾ ਸਾਰਾ।
ਤੇ ਇੱਕ ਦੱਸ ਦਿਓ ਕਿੱਥੇ ਰੱਖਿਆ ਜਿਹੜਾ ਤੂੰ ਇੱਕ ਬੈੱਡ ਸ਼ੀਟ ਦਾਦੂ ਦੇ ਕਮਰੇ ਮੈਂ ਵਿਛਾਤੀ? ਚੱਲ ਦਿਖਾ ਕੇ ਆਈਏ, ਉਧਰ ਨਵੀਂ ਚਾਦਰ ਵਿਛਾਤੀ।
ਆ ਦਿਖਾਵਾਂ।
ਅੱਛਾ, ਦਿਖਾਊਂਗਾ। ਚਲੋ ਫਿਰ ਚੱਲੀਏ, ਆਜੋ ਦਿਖਾ ਕੇ ਆਈਏ ਅਸੀਂ ਜੀ ਤੁਹਾਨੂੰ। ਤੇ ਕਹਿੰਦੀ ਮੈਂ ਦਿਖਾਉਂਦੀ ਆ ਜੀ ਤੁਹਾਨੂੰ।
ਕੱਟੀ। ਆ ਦੇਖੋ ਜੀ।
ਤੇ ਲਓ ਜੀ, ਇੱਕ ਆਹ ਬੈੱਡ ਸ਼ੀਟ ਲਿਆਈ ਸੀਗੀ ਜੀ ਮੈਂ, ਤੇ ਆਹ ਮੈਂ ਡੈਡੀ ਜੀ ਦੇ ਰੂਮ 'ਚ ਵਿਛਾਤੀ ਜੀ। ਤੇ ਮੈਂ ਕਿਹਾ ਉਹ ਚਾਦਰਾਂ ਹੁਣ ਗਰਮੀ ਦਾ ਮੌਸਮ ਤਾਂ ਹੈ ਨਹੀਂ, ਤਾਂ ਉਹ ਸਹੀ ਵੀ ਨਹੀਂ ਲੱਗਦੇ ਸੀਗੇ ਤੇ ਰਾਤ ਨੂੰ ਉਹਨਾਂ 'ਚ ਠੰਡੇ ਠੰਡੇ ਲੱਗਦੀ ਚਾਦਰ ਜੀ, ਜਿਵੇਂ ਅਸੀਂ ਰਾਤ ਨੂੰ ਪਹਿਨਦੇ, ਤੇ ਫਿਰ ਅਸੀਂ ਚੇਂਜ ਕਰਤੀ। ਹਾਂ, ਮੈਂ ਕਿਹਾ ਤੁਹਾਨੂੰ ਪਤਾ ਹੀ ਸੀਗਾ ਵੀ ਅਸੀਂ ਲਿਆਏ ਸੀਗੇ ਜੀ ਖੇਤਾਂ ਤੋਂ ਨਿੰਬੂ ਤੋੜਨ, ਤੇ ਕੱਲ੍ਹ ਚਲੇ ਗਏ ਸੀਗੇ ਅਸੀਂ ਜੀ, ਭੂਆ ਜੀ ਉਹਨਾਂ ਨੇ ਕਰਵਾਇਆ ਸੀਗਾ ਜੀ ਅਖੰਡ ਪਾਠ ਆਰੰਭ, ਤੇ ਅਸੀਂ ਉੱਥੇ ਚਲੇ ਗਏ ਸੀਗੇ ਮੱਥਾ ਟੇਕਣ। ਤੇ ਫਿਰ ਸਾਨੂੰ ਕੱਲ੍ਹ ਟਾਈਮ ਨਹੀਂ ਲੱਗਿਆ ਅਚਾਰ ਪਾਉਣ ਦਾ, ਤੇ ਹੁਣ ਅੱਜ ਪਾਉਂਗੇ ਜੀ ਅਸੀਂ ਅਚਾਰ। ਤੇ ਸ਼ਿਮੂ ਕਰਾਊਗਾ ਮੇਰੀ ਹੈਲਪ, ਹੈ ਨਾ ਸ਼ਿਮੂ?
ਮੈਂ ਪਾਊਂਗਾ ਤਾਂ।
ਹਾਂ, ਤੂੰ ਮੈਨੂੰ ਇੱਕ ਇੱਕ ਫੜਾਈ ਜਾਈਂ, ਠੀਕ ਆ?
ਠੀਕ ਹੈ।
ਹਾਂ, ਤੇ ਸ਼ਿਮੂ ਕਹਿੰਦਾ ਮੰਮਾ ਮੈਂ ਤੁਹਾਡੀ ਹੈਲਪ ਕਰਵਾਊਂਗਾ। ਇਹਦੇ 'ਚ ਹੀ ਰਹਿਣ ਦੋ ਪੁੱਤ, ਇੱਕ ਇੱਕ ਫੜਾਈਂ ਮੈਨੂੰ, ਵੱਢੂੰਗਾ ਜਦ, ਠੀਕ ਆ? ਤੇ ਲਓ ਜੀ।
ਪਾਪਾ ਜੀ,
ਠੀਕ ਹੈ। ਤੇ ਚਲੋ ਜੀ, ਹੁਣ ਮੈਂ ਨਿੰਬੂ ਕੱਢ ਲਵਾਂ ਜੀ ਤੇ ਫਿਰ ਇਹਨਾਂ ਨੂੰ ਕੱਟੂੰਗੇ ਜੀ। ਤੇ ਤੁਹਾਨੂੰ ਮਿਲਦੇ ਆ ਜੀ ਕੱਟਣ ਤੋਂ ਬਾਅਦ ਨਿੰਬੂਆਂ ਨੂੰ। ਤੇ ਫਿਰ ਅਸੀਂ ਜੋ ਜੋ ਮਸਾਲਾ ਪਾਉਂਗੇ ਜੀ ਇਹ 'ਚ ਤੇ ਜੋ ਜੋ ਸਮਾਨ ਪਾਉਂਗੇ ਤੇ ਤੁਹਾਨੂੰ ਸਾਰਾ ਕੁਝ ਦੱਸੂਗੇ ਜੀ ਅਸੀਂ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਲਓ ਜੀ, ਅਸੀਂ ਇੱਧਰ ਨਿੰਬੂ ਕੱਟ ਲਏ ਸੀਗੇ ਜੀ ਤੇ ਨਿੰਬੂ ਕੱਟਣ ਤੋਂ ਬਾਅਦ ਇੱਧਰ ਅਸੀਂ ਆਦਾ ਕੱਟ ਲਿਆ ਲੰਬਾ ਲੰਬਾ ਤੇ ਮਿਰਚਾਂ ਚੀਰ ਲਿਆ ਜੀ ਲੰਬੀਆਂ ਲੰਬੀਆਂ ਗੱਭੇ ਤੋਂ ਕੱਟ ਲਾ ਕੇ। ਤੇ ਇੱਧਰ ਮੈਂ ਡੱਬਾ ਧੋਇਆ ਸੀਗਾ ਤੇ ਇਹਨੂੰ ਧੋ ਸਵਾਰ ਕੇ ਸੁਕਾ ਕੇ ਰੱਖ ਲਿਆ ਜੀ। ਇਹਦੇ 'ਚ ਪਾਉਂਗੇ ਜੀ ਅਸੀਂ ਨਿੰਬੂਆਂ ਦਾ ਅਚਾਰ। ਤੇ ਸਾਰਾ ਸਮਾਨ ਕਟਿੰਗ ਹੋ ਗਿਆ ਹੈ ਤੇ ਹੁਣ ਅਸੀਂ ਤੁਹਾਨੂੰ ਐਂ ਦੱਸੂਗੇ ਵੀ ਇਹ 'ਚ ਅਸੀਂ ਕਿਆ ਕਿਆ ਸਮਾਨ ਪਾਉਣਾ। ਤੇ ਇਹਦੇ 'ਚ ਪੈਣਾ ਜੀ ਇੱਕ ਕਲੌਂਜੀ ਦਾ ਪਾਊਡਰ, ਕਲੌਂਜੀ ਪਾਊਡਰ, ਤੇ ਉਹ ਹੈ ਨਹੀਂ ਤੇ ਡੈਡੀ ਵੀ ਖੇਤਾਂ 'ਚ ਗਏ ਆ, ਸੁਖਵਿੰਦਰ ਵੀ ਨਹੀਂ ਹੈਗਾ ਘਰ। ਤੇ ਦੇਖਦੀ ਹਾਂ ਮੈਂ ਉਹਨੂੰ ਬਾਅਦ 'ਚ ਪਾ ਦੂੰਗੀ। ਮੈਂ ਕਿਹਾ ਪਹਿਲਾਂ ਅਚਾਰ ਐਵੇਂ ਰਲਾ ਦਿੰਦੇ ਆ ਡੱਬੇ 'ਚ ਤੇ ਉਹ ਤੇ ਬਾਅਦ 'ਚ ਵੀ ਪੈ ਜਾਣਾ ਜੀ। ਤੇ ਇੱਧਰ ਮੈਂ ਧਰਿਆ ਸੀਗਾ ਜੀ ਤੇਲ ਗਰਮ ਅਚਾਰ 'ਚ ਪਾਉਣ ਵਾਸਤੇ। ਮੈਂ ਕਿਹਾ ਨਹੀਂ ਦੇਰ ਤੇਲ ਗਰਮ ਹੋ ਜਾਊਗਾ ਜੀ ਤੇ ਗਰਮ ਕਰਕੇ ਪਾ ਦੂੰਗੇ ਜੀ ਅਚਾਰ 'ਚ। ਤੇ ਕਈ ਸਿਰਕਾ ਵੀ ਪਾ ਲੈਂਦੇ, ਪਰ ਮੈਨੂੰ ਸਿਰਕਾ ਨਹੀਂ ਵਧੀਆ ਲੱਗਦਾ ਅਚਾਰ 'ਚ ਪਾਇਆ ਵਾ। ਤੇ ਅਸੀਂ ਥੋੜ੍ਹਾ ਜਿਹਾ ਤੇਲ ਹੀ ਪਾ ਦਿੰਦੇ ਨਿੰਬੂਆਂ ਦੇ ਅਚਾਰ 'ਚ ਵੀ ਖਰਾਬ ਨਾ ਹੋਵੇ। ਤੇ ਚਲੋ ਜੀ, ਹੁਣ ਅਸੀਂ ਬਣਾ ਲਈਏ ਜੀ ਅਚਾਰ। ਤੇ ਇਹਦੇ 'ਚ ਤੁਹਾਨੂੰ ਦੱਸੀ ਜਾਊਂਗੇ ਵੀ ਨਾਲ ਦੀ ਨਾਲ ਕਿਆ ਕਿਆ ਸਮਾਨ ਪਾਉਣਾ ਜੀ ਅਸੀਂ। ਤੇ ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਤੇ ਮੈਂ ਪਹਿਲਾਂ ਸਮਾਨ ਪਾ ਲਵਾਂ ਜੀ ਸਾਰਾ ਕੌਲੀ ਵਿੱਚ, ਜੋ ਜੋ ਕੁਛ ਇਹ 'ਚ ਪਾਉਣਾ ਜੀ ਅਸੀਂ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਅਸੀਂ ਆਹ ਸਮਾਨ ਪਾਉਣਾ ਤੇ ਇੱਕ ਤਾਂ ਹੈਗਾ ਨਮਕ, ਹਲਦੀ ਤੇ ਮਿਰਚਾਂ। ਤੇ ਆਹ ਸਮਾਨ ਅਸੀਂ ਅਚਾਰ ਦੇ ਵਿੱਚ ਰਲਾਉਣਾ ਤੇ ਮਿਕਸ ਕਰਨਾ ਜੀ ਇਹਨੂੰ। ਤੇ ਕਈ ਜਵੈਣ ਵੀ ਪਾ ਲੈਂਦੇ, ਪਰ ਮੈਨੂੰ ਜਵੈਣ ਦਾ ਟੇਸਟ ਵਧੀਆ ਨਹੀਂ ਲੱਗਦਾ ਅਚਾਰ 'ਚ। ਤੇ ਸੁਖਵਿੰਦਰ ਵੀ ਨਹੀਂ ਖਾਂਦਾ ਹੈਗਾ ਤੇ ਅਸੀਂ ਜਵੈਣ ਨਹੀਂ ਪਾਉਣੀ ਜੀ ਅਚਾਰ 'ਚ। ਤੇ ਬਿਨਾਂ ਜਵੈਣ ਤੋਂ ਹੀ ਬਣਾਉਂਗੇ ਜੀ ਅਸੀਂ, ਸਿਰਫ ਇਹ 'ਚ ਕਲੌਂਜੀ ਦਾ ਪਾਊਡਰ ਪਾਉਂਗੇ ਤੇ ਸਿੰਪਲ ਤਰੀਕੇ ਨਾਲ ਅਚਾਰ ਬਣਾਉਂਗੇ ਜੀ ਮਿਰਚਾਂ ਦਾ ਇਹਦਾ। ਤੇ ਥੋੜ੍ਹਾ ਜਿਹਾ ਇਹ 'ਚ ਕਾਲਾ ਨਮਕ ਐਡ ਕਰੂੰਗੇ ਜੀ ਅਸੀਂ ਤੇ ਇੱਕ ਕਲੌਂਜੀ ਦਾ ਪਾਊਡਰ ਜੀ। ਤੇ ਹੁਣ ਮੈਂ ਆਹ ਸਮਾਨ ਸਾਰਾ ਕੁਛ ਇਹ 'ਚ ਪਾਉਂਗੀ ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ। ਤੇ ਉੱਧਰ ਤੇਲ ਵੀ ਗਰਮ ਹੋ ਗਿਆ ਜੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਹੁਣ ਅਸੀਂ ਇਹ 'ਚ ਪਾ ਲਿਆ, ਨਿੰਬੂ ਕੱਟੇ ਸੀਗੇ ਤੇ ਉਹਦੇ ਵਿੱਚ ਹੀ ਪਾ ਤੇ ਅਸੀਂ ਹਰੀ ਮਿਰਚਾਂ, ਅਦਰਕ। ਤੇ ਆਹ ਹੁਣ ਜਿਹੜਾ ਸਮਾਨ ਹੈ ਇਹਦੇ 'ਚ ਆਹ ਗੇਰੂਗੇ ਜੀ ਸਾਰਾ ਕੁਛ। ਤੇ ਇਹ ਨਾ ਖਾਣ ਤੋਂ ਬਾਅਦ ਬਹੁਤ ਜ਼ਿਆਦਾ ਟੇਸਟੀ ਬਣਦਾ। ਤੇ ਮੈਂ ਪਿਛਲੀ ਵਾਰ ਵੀ ਬਣਾਇਆ ਸੀ, ਮੇਰੇ ਪਿਛਲੇ ਵਲੌਗ 'ਚ ਦੇਖਿਆ ਹੀ ਹੋਊਗਾ, ਮੈਂ ਪਹਿਲਾਂ ਵੀ ਪਾਈ ਸੀਗੀ ਇਹਦੀ ਰੈਸਪੀ। ਤੇ ਮੈਨੂੰ ਇਸ ਤਰ੍ਹਾਂ ਹੀ ਵਧੀਆ ਲੱਗਦਾ ਬਣਾਉਣਾ ਤੇ ਜ਼ਿਆਦਾ ਸਮਾਨ ਜਿਹਾ ਪਾ ਕੇ ਬਣਾਉਣਾ ਵਧੀਆ ਨਹੀਂ ਲੱਗਦਾ ਜੀ। ਤੇ ਬਸ ਮੈਂ ਸਿਰਫ ਇੱਕ ਕਲੌਂਜੀ ਪਾਊਡਰ ਪਾਉਂਦੀ ਇਹਦੇ 'ਚ। ਤੇ ਕਲੌਂਜੀ ਪਾਊਡਰ ਹੀ ਵਧੀਆ ਲੱਗਦਾ ਮੈਨੂੰ ਪਾਉਣਾ, ਤੇ ਇਸ ਤੋਂ ਇਲਾਵਾ ਨਹੀਂ ਅਸੀਂ ਕੁਛ ਨਹੀਂ ਪਾਉਂਦੇ ਇਹ 'ਚ, ਨਾ ਸਿਰਕਾ ਵਗੈਰਾ ਕੁਛ ਨਹੀਂ ਐਡ ਕਰਦੇ ਜੀ। ਤੇ ਬਸ ਇੱਕ ਥੋੜ੍ਹਾ ਜਿਹਾ ਤੇਲ ਐਡ ਕਰੂੰਗੇ, ਤੇ ਕਈ ਨਹੀਂ ਪਾਉਂਦੇ ਤੇਲ ਨਿੰਬੂ ਦੇ ਅਚਾਰ 'ਚ, ਪਰ ਅਸੀਂ ਤੇਲ ਹੀ ਪਾਉਂਦੇ ਜੀ, ਅਸੀਂ ਤੇਲ ਹੀ ਯੂਜ਼ ਕਰਦੇ। ਤੇ ਤੁਸੀਂ ਇੱਕ ਵਾਰ ਬਣਾ ਕੇ ਟਰਾਈ ਕਰਿਓ ਇਸ ਤਰ੍ਹਾਂ ਅਚਾਰ, ਤੇ ਮੈਨੂੰ ਫਿਰ ਦੱਸਿਓ ਕਮੈਂਟਾਂ 'ਚ ਵੀ ਕਿਵੇਂ ਦਾ ਬਣਿਆ। ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਤੇ ਯੰਮੀ ਬਣਦਾ ਖਾਣ ਵਾਸਤੇ ਵੀ। ਤੇ ਚਲੋ ਜੀ, ਹੁਣ ਮੈਂ ਸਾਰਾ ਕੁਝ ਮਿਕਸ ਕਰ ਲਵਾਂ। ਤੇ ਡੈਡੀ ਖੇਤਾਂ 'ਚ ਗਏ ਆ ਜੀ, ਸੁਖਵਿੰਦਰ ਵੀ ਨਹੀਂ ਹੈਗਾ ਘਰ, ਤੇ ਮੇਰੇ ਨਾਲ ਨਾ ਅੱਜ ਫੋਨ ਫੜਨ 'ਚ ਦਿੱਕਤ ਆਊਗੀ ਥੋੜ੍ਹੀ ਜਿਹੀ। ਤੇ ਮੈਂ ਪਹਿਲਾਂ ਸਾਰਾ ਸਮਾਨ ਮਿਕਸ ਕਰ ਲਵਾਂ ਤੇ ਮੈਂ ਤੁਹਾਨੂੰ ਫੇਰ ਦਿਖਾਉਂਦੀ ਹੈ ਜੀ। ਤੇ ਸਾਰਾ ਸਮਾਨ ਮਿਕਸ ਕਰਨ ਤੋਂ ਬਾਅਦ, ਤੇ ਅਗਰ ਸੁਖਵਿੰਦਰ ਹੁੰਦਾ ਤੁਹਾਨੂੰ ਮੈਂ ਪੂਰਾ ਬਲੌਗ ਦਿੰਦੀ ਹਾਂ ਮਿਕਸ ਕਰਨ ਦਾ ਵੀ। ਤੇ ਮੈਂ ਹੁਣ ਇੱਕ ਹੱਥ ਨਾਲ ਫੋਨ, ਇੱਕ ਹੱਥ ਨਾਲ ਹੋ ਨਹੀਂ ਸਕਦਾ, ਮੈਨੂੰ ਦੋਨੇ ਹੱਥ ਯੂਜ਼ ਕਰਨੇ ਪੈਣੇ ਇਹਦੇ ਵਾਸਤੇ। ਤੇ ਚਲੋ ਜੀ, ਹੁਣ ਮੈਂ ਇਹਨੂੰ ਮਿਕਸ ਕਰ ਲਵਾਂ ਸਾਰੇ ਕਾਸੇ ਨੂੰ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਅਸੀਂ ਸਾਰਾ ਸਮਾਨ ਮਿਕਸ ਕਰ ਲਿਆ ਸੀਗਾ ਜੀ, ਜੋ ਕੁਛ ਇਹ 'ਚ ਸਮਾਨ ਪਾਇਆ ਸੀਗਾ। ਤੇ ਦੇਖੋ, ਐਨ ਚੰਗੀ ਤਰ੍ਹਾਂ ਇਹਨੂੰ ਐਨ ਝੱਸਤਾ ਜੀ ਸਮਾਨ ਜਿਹੜਾ, ਯਾਨੀ ਕਿ ਜਿਹਦੇ ਵਿੱਚ ਰਲ ਜਾਵੇ ਜੀ, ਮਿਰਚਾਂ ਦੇ ਤੇ ਅਦਰਕ ਔਰ ਨਿੰਬੂ ਦੇ ਵਿੱਚ। ਤੇ ਦੇਖੋ ਜੀ, ਮੈਂ ਐਨ ਵਧੀਆ ਤਰੀਕੇ ਨਾਲ ਇਹਨੂੰ ਤਿਆਰ ਕਰ ਲਿਆ ਜੀ, ਸਾਰਾ ਕੁਛ ਐਨ ਚੰਗੀ ਤਰ੍ਹਾਂ ਮਿਕਸ ਕਰਤਾ ਜੀ ਇਹਦੇ 'ਚ। ਤੇ ਦੇਖੋ ਹੁਣ ਕਿੰਨਾ ਵਧੀਆ ਲੱਗਦਾ ਹੈ ਤੇ ਕਲਰ ਵੀ ਦੇਖਣ ਨੂੰ ਕਿੰਨਾ ਵਧੀਆ ਲੱਗਦਾ ਹੈ ਅਚਾਰ ਦਾ। ਤੇ ਹੁਣ ਇਹਦੇ 'ਚ ਮੈਂ ਪਾਉਂਗੀ ਜੀ ਤੇਲ, ਤੇ ਉਧਰ ਤੇਲ ਧਰਿਆ ਸੀਗਾ ਜੀ ਗਰਮ ਹੋਣ ਵਾਸਤੇ, ਤੇ ਉਧਰ ਤੇਲ ਗਰਮ ਹੋ ਗਿਆ ਹੈ ਜੀ, ਪਰ ਮੈਂ ਥੋੜ੍ਹਾ ਜਿਹਾ ਠੰਡਾ ਕਰ ਲਵਾਂ, ਕਾੜਨ ਤੋਂ ਬਾਅਦ ਪਾਉਂਗੀ। ਤੇ ਫਿਰ ਜਿਵੇਂ ਇਹਨੂੰ ਮਿਕਸ ਅਸੀਂ ਹਿਲਾਉਂਗੇ ਹੱਥ ਨਾਲ ਤੇ ਗਰਮ ਨਾ ਲੱਗੇ ਸਾਡੇ ਹੱਥਾਂ ਤੇ ਜੀ। ਤੇ ਉਹਨੂੰ ਥੋੜ੍ਹਾ ਜਿਹਾ ਕਾੜਨ ਤੋਂ ਬਾਅਦ ਠੰਡਾ ਕਰ ਲੈਣਾ ਜੀ। ਤੇ ਹੁਣ ਇਹ 'ਚ ਪਾਉਂਗੇ ਜੀ ਤੇਲ ਐਡ ਕਰੂੰਗੇ, ਤੇ ਇਸ ਤਰ੍ਹਾਂ ਸਾਡਾ ਅਚਾਰ ਬਣ ਕੇ ਹੋ ਜਾਊਗਾ ਜੀ ਤਿਆਰ। ਤੇ ਜਿਹੜਾ ਅਸੀਂ ਇਹ 'ਚ ਰਹਿੰਦ ਖੂੰਹਦ ਰਹਿੰਦਾ ਹੈ ਰਾਈ ਪਾਊਡਰ ਪਾਉਣ ਨੂੰ, ਤੇ ਉਹ ਪਾਉਂਗੇ ਜੀ ਜਦੋਂ ਡੈਡੀ ਜੀ ਆ ਜਾਊਗੇ ਖੇਤਾਂ ਤੇ ਡੈਡੀ ਤੋਂ ਮੰਗਾਉਂਗੇ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਜਿੰਨੀ ਦੇਰ ਸਾਡਾ ਤੇਲ ਠੰਡਾ ਹੁੰਦਾ ਤੇ ਜਦੋਂ ਤੇਲ ਪਾਉਂਗੇ ਤੇ ਤੁਹਾਨੂੰ ਦਿਖਾਉਂਗੇ ਜੀ, ਤੇ ਬਣਨ ਤੋਂ ਬਾਅਦ, ਤੇਲ ਪਾਉਣ ਤੋਂ ਬਾਅਦ ਅਚਾਰ ਕਿਵੇਂ ਦਾ ਤਿਆਰ ਹੋਊਗਾ ਤੇ ਤੁਹਾਨੂੰ ਅਸੀਂ ਫੇਰ ਦਿਖਾਉਂਗੇ ਜੀ। ਤੇ ਉਸ ਤੋਂ ਬਾਅਦ ਇਹਨੂੰ ਪਾਉਂਗੇ ਜੀ ਡੱਬੇ ਵਿੱਚ, ਤੇ ਫਿਰ ਇਹਨੂੰ ਧੁੱਪਾਂ ਲਵਾਉਂਗੇ ਜੀ 4-5 ਦਿਨ, ਤੇ ਯਾਨੀ ਹਫ਼ਤੇ 2 ਹਫ਼ਤੇ ਬਾਅਦ ਸਾਡਾ ਅਚਾਰ ਬਣ ਕੇ ਹੋ ਜਾਊਗਾ ਜੀ ਤਿਆਰ ਨਿੰਬੂ ਦਾ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਤੇ ਸਾਡਾ ਤੇਲ ਹੋ ਗਿਆ ਸੀਗਾ ਠੰਡਾ, ਯਾਨੀ ਜੀ ਕੋਸਾ ਜਿਹਾ ਹੀ ਸੀਗਾ, ਤੇ ਅਸੀਂ ਇਹ 'ਚ ਪਾਤਾ ਜੀ। ਤੇ ਦੇਖੋ ਜੀ, ਹੁਣ ਕਿੰਨਾ ਵਧੀਆ ਕਲਰ ਹੋ ਗਿਆ। ਤੇ ਹੁਣ ਅਸੀਂ ਇਹਨੂੰ ਹਜੇ ਹੱਥ ਨਹੀਂ ਮੈਂ ਲਗਾ ਸਕਦੀ, ਹਜੇ ਵੀ ਤੇਲ ਗਰਮ ਸੀਗਾ, ਯਾਨੀ ਕੋਸਾ ਜਿਹਾ। ਤੇ ਮੈਂ ਕਿਹਾ ਥੋੜ੍ਹਾ ਜਿਹਾ ਹੋਰ ਠੰਡਾ ਹੋ ਜਾਵੇ ਤੇ ਮੈਂ ਇਹਨੂੰ ਫੇਰ ਚੰਗੀ ਤਰ੍ਹਾਂ ਮਿਕਸ ਕਰੂੰਗੀ। ਤੇ ਮਿਕਸ ਕਰਨ ਤੋਂ ਬਾਅਦ ਇਹਨੂੰ ਪਾ ਦੂੰਗੇ ਜੀ ਡੱਬੇ ਵਿੱਚ। ਤੇ ਦੇਖੋ ਜੀ, ਕਿੰਨਾ ਵਧੀਆ ਅਚਾਰ ਬਣ ਕੇ ਤਿਆਰ ਹੋਇਆ। ਤੇ ਇੱਕ ਵਾਰ ਤੁਸੀਂ ਵੀ ਬਣਾ ਕੇ ਟਰਾਈ ਕਰਿਓ, ਤੇ ਜੇ ਤੁਸੀਂ ਕੁਛ ਹੋਰ ਨਵੇਂ ਤਰੀਕੇ ਨਾਲ ਅਚਾਰ ਨੂੰ ਬਣਾਉਂਦੇ ਨਿੰਬੂ ਦੇ, ਤੇ ਮੈਨੂੰ ਉਹ ਵੀ ਦੱਸ ਸਕਦੇ ਜੀ, ਤੇ ਮੈਂ ਅਗਲੀ ਵਾਰ ਉਸ ਦਾ ਬਣਾ ਕੇ ਦੇਖੂੰਗੀ ਜੀ। ਤੇ ਜੇ ਕੋਈ ਹੋਰ ਮੇਰੇ ਤੋਂ ਗਲਤੀ ਹੋ ਜੂਗੀ ਤੇ ਤੁਸੀਂ ਉਹ ਵੀ ਮੈਨੂੰ ਦੱਸ ਸਕਦੇ ਕਮੈਂਟਾਂ 'ਚ ਵੀ ਮੈਂ ਕਿਆ ਗਲਤੀ ਕਰੀ ਅਚਾਰ ਬਣਾਉਣ 'ਚ। ਤੇ ਚਲੋ ਜੀ, ਹੁਣ ਮੈਂ ਮਿਕਸ ਕਰ ਲਵਾਂ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਮਿਕਸ ਕਰਨ ਤੋਂ ਬਾਅਦ।
ਸਾਡਾ ਅਚਾਰ ਬਣ ਕੇ ਹੋ ਗਿਆ ਜੀ ਤਿਆਰ। ਤੇ ਇਸ ਤਰ੍ਹਾਂ ਅਸੀਂ ਤੇਲ ਮਿਕਸ ਕਰ ਲਿਆ ਤੇ ਇਹਨੂੰ ਤੇਲ ਅਸੀਂ ਜੇ ਇਹਦੇ 'ਚ ਤੇਲ ਪਾਉਂਗੇ ਨਾ ਤੇ ਖਰਾਬ ਨਹੀਂ ਹੁੰਦਾ ਹੈਗਾ ਜੀ। ਤੇ ਇਹ 'ਚ ਅਸੀਂ ਤੇਲ ਹੀ ਐਡ ਕਰਦੇ ਤੇ ਸਿਰਕਾ ਨਹੀਂ ਪਾਉਂਦੇ। ਤੇ ਲਓ ਜੀ, ਹੁਣ ਸਾਡਾ ਅਚਾਰ ਬਣ ਕੇ ਹੋ ਗਿਆ ਜੀ ਤਿਆਰ। ਤੇ ਸਾਰਾ ਕੁਝ ਅਸੀਂ ਮਿਕਸ ਕਰਤਾ ਤੇਲ ਤੂਲ ਪਾ ਕੇ ਇਹ 'ਚ ਫੇਰ ਦੁਬਾਰਾ ਤੋਂ। ਤੇ ਹੁਣ ਅਸੀਂ ਪਾਉਂਗੇ ਇਹਨੂੰ ਡੱਬੇ ਵਿੱਚ। ਤੇ 3-4 ਦਿਨ ਬਾਅਦ ਜਦੋਂ ਬਣ ਕੇ ਤਿਆਰ ਹੋ ਜਾਊਗਾ ਤੇ ਤੁਹਾਨੂੰ ਫੇਰ ਦਿਖਾਉਂਗੇ ਅਸੀਂ ਵੀ ਅਚਾਰ ਸਾਡਾ ਕਿਵੇਂ ਦਾ ਬਣ ਕੇ ਹੋਇਆ ਜੀ ਤਿਆਰ। ਤੇ ਉਹ ਤੁਹਾਨੂੰ ਕਿਸੇ ਅਗਲੇ ਬਲੌਗਾਂ 'ਚ ਮਿਲੂਗਾ ਜੀ ਦੇਖਣ ਨੂੰ। ਤੇ ਐਵੇਂ ਐਵੇਂ ਅਸੀਂ ਨਿੰਬੂ ਦਾ ਅਚਾਰ ਬਣਾਉਂਦੇ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਜੀ ਇੱਕ ਵਾਰ। ਤੇ ਚਲੋ ਜੀ, ਤੁਹਾਨੂੰ ਅੱਗੇ ਜੋ ਕੁਝ ਕਰੂੰਗੇ ਹੋਰ ਕੰਮ ਕਾਰ ਤੇ ਉਹ ਵੀ ਦਿਖਾਉਂਗੇ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਅਚਾਰ ਅਚੂਰ ਪਾ ਲਿਆ ਜੀ ਅਸੀਂ ਤੇ ਅਚਾਰ ਨੂੰ ਡੱਬੇ ਵਿੱਚ ਪਾਤਾ ਤੇ ਹੁਣ ਅਸੀਂ ਇਹਨੂੰ ਬੰਦ ਕਰੂੰਗੇ ਤੇ 2-3 ਦਿਨ ਧੁੱਪਾਂ ਲਵਾਉਂਗੇ ਜੀ ਚੰਗੀ ਤਰ੍ਹਾਂ। ਤੇ ਹੁਣ ਮੈਂ ਬਣਾਈ ਸੀਗੀ ਜੀ ਅੱਜ ਗੋਭੀ ਦੀ ਸਬਜ਼ੀ ਤੇ ਕੱਲ੍ਹ ਅਸੀਂ ਉੱਧਰ ਗਏ ਸੀਗੇ ਜੀ। ਤੇ ਹੁਣ ਬਣਾਉਂਗੀ ਜੀ ਮੈਂ ਗਰਮ ਗਰਮ ਪ੍ਰਸ਼ਾਦਾ ਤੇ ਫਿਰ ਖਾਊਂਗੇ ਜੀ ਗਰਮਾ ਗਰਮ ਰੋਟੀ ਤੇ ਫਿਰ ਤੋਂ ਬਾਅਦ ਸੌਂ ਜੂਗੇ। ਤੇ ਅੱਜ ਸੀਗਾ ਜੀ ਸੰਡੇ ਤੇ ਅੱਜ ਮੇਰੀ ਘੁੰਮਣ ਘੇਰੀਆ ਬਹੁਤ ਹੋ ਗਿਆ ਤੇ ਮੈਂ ਥੱਕ ਵੀ ਗਈ। ਤੇ ਇੱਕ ਠੰਡ ਕਰਕੇ ਮੇਰੀ ਨਾ ਢੂਹੀ ਬਹੁਤ ਜ਼ਿਆਦਾ ਦੁਖਦੀ ਤੇ ਉਹਦੇ ਕਰਕੇ ਮੇਰਾ ਦਿਨ 'ਚ ਤਾਂ ਮੈਂ ਕੰਮ ਕਰੀ ਜਾਂਦੀ, ਮੈਨੂੰ ਪਤਾ ਨਹੀਂ ਲੱਗਦਾ, ਤੇ ਰਾਤ ਨੂੰ ਜਦ ਪੈਂਦੇ ਨਾ ਬਈ ਬਹੁਤ ਜ਼ਿਆਦਾ ਦਰਦ ਹੁੰਦੀ ਢੂਹੀ 'ਚ। ਤੇ ਭਾਂਡੇ ਭੁੰਡੇ ਮਾਂਜ ਲਏ ਤੇ ਹੁਣ ਮੈਂ ਬਣਾਉਂਗੀ ਜੀ ਰੋਟੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਇੱਧਰ ਸੁਖਵਿੰਦਰ ਵੀ ਆ ਗਏ ਜੀ।
ਹਾਂਜੀ, ਹਾਂਜੀ।
ਤੇ ਬਾਹਰ ਗਏ ਸੀਗੇ ਮਾੜਾ ਜਿਹਾ ਜੀ ਤੇ ਹੁਣ ਆ ਗਏ। ਤੇ ਚਲੋ ਹੁਣ ਮੈਂ ਗਰਮ ਗਰਮ ਪ੍ਰਸ਼ਾਦਾ ਬਣਾ ਲਵਾਂ ਜੀ ਨਾਲ ਦੀ ਨਾਲ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੰਡ ਬਹੁਤ ਆ ਜਿੱਕਣਾ ਕਿ ਤੁਹਾਨੂੰ ਪਤਾ। ਅੱਜ ਘੁੰਮ ਨਿਬੇੜ ਕੇ ਸੋਚਿਆ ਕਿਉਂ ਨਾ ਜੀ ਅਲਸੀ ਦੀਆਂ ਪਿੰਨੀਆਂ ਬਣਾ ਲਈਏ। ਇੱਧਰ ਅਲਸੀ ਕੁਝ ਕੁੱਟ, ਆ ਦੇਖੋ ਜੀ, ਕੁਝ ਕੁੱਟ ਲਈ ਅਸੀਂ ਅਲਸੀ। ਆ ਦੇਖੋ ਅਲਸੀ, ਇੱਧਰ ਸ਼ੱਕਰ ਪਈ, ਘੀ ਪਿਆ, ਇੱਧਰ ਥੋੜ੍ਹੀ ਜਿਹੀ ਰਹਿੰਦੀ ਕੁੱਟਣੇ ਨੂੰ ਜੀ ਮਾਮ ਜਿਸਤੇ ਚ। ਆ ਦੇਖੋ ਜੀ, ਭੁੰਨ ਭੁੰਨ ਕੇ ਕੁੱਟਣ ਦੀ। ਇੱਧਰ ਕੜਾਹੀ ਵੀ ਰੱਖੀ ਵੀ ਹੈ ਜੀ ਅਸੀਂ ਬਣਾਣੇ ਨੂੰ, ਨਾਲ ਨਾਲ ਲੱਗੇ ਵੇ ਜੀ। ਹੁਣ ਦੇਖਦੇ ਜਾਇਓ ਜੀ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਅਲਸੀ ਦੀਆਂ ਪਿੰਨੀਆਂ ਬਣੂਗੀਆਂ। ਠੰਡ 'ਚ ਵਧੀਆ ਲੱਗਦੀ ਹੈ ਜੀ ਖਾਣੇ ਨੂੰ, ਗਰਮ ਹੁੰਦੀ ਹੈ ਅਲਸੀ ਜੀ।
ਕਿਆ ਕਿਆ ਪੈਣਾ ਇਹਦੇ ਮਾ?
ਇਹਦੇ 'ਚ ਜੀ ਹੁਣ ਦੇਖੋ ਜੀ, ਇੱਧਰ ਕੜਾਹੀ ਸੁੱਕ ਗਈ, ਇਹਦੇ ਵਿੱਚ ਪਹਿਲਾਂ ਪਾਉਂਗੇ ਜੀ ਘੀ। ਸੁੱਕ ਗਈ ਐਨ। ਉਹ ਕਰ ਦੇ ਕੱਟਣੇ ਨੂੰ ਮਾੜੀ ਜਿਹੀ ਉੱਥੇ ਪਈ। ਕਰ ਦੇ ਉਹਦੇ ਕਰਦ ਨਾਲ ਕੱਟਾ ਮਾੜੀ ਜਿਹੀ, ਉਹਦੇ ਤਾਕੀ 'ਚ ਪਈ। ਬੜੇ ਪੱਕੇ ਲਿਫਾਫੇ ਵੀ। ਚਲੋ ਜੀ, ਲੱਗਿਆ ਨਿਕਲਣ ਕੀ।
ਪਾ ਲਿਆ ਜੀ ਘੀ। ਹੁਣ ਘੀ ਵਿੱਚ ਥੋੜਾ ਜਿਹਾ ਆਟਾ ਭੁੰਨੂਗੇ ਜੀ।
ਗਰਮ ਨਹੀਂ ਕਰਨਾ?
ਆਹ ਦੇਖੋ, ਬਸ ਨਾਲ ਨਾਲ ਹੋਈ ਜਾਣਾ ਗਰਮ ਵੀ। ਛਾਣ ਦੇਣਾ ਵਿੱਚ ਆਟਾ ਥੋੜਾ ਜਿਹਾ, ਕਿਉਂਕਿ ਫਿਰ ਕੱਲੀ ਅਲਸੀ ਦੀਆਂ ਨਹੀਂ ਨਾ ਬਣਦੀਆਂ, ਥੋੜਾ ਜਿਹਾ ਆਟਾ ਪਾਉਣਾ ਪੈਂਦਾ ਵਿੱਚ। ਆ ਲਓ ਜੀ, ਇੱਧਰ ਆਟਾ ਛਾਣਤਾ ਜੀ। ਜਿਸ ਤਰ੍ਹਾਂ ਕੜਾਹ ਨੂੰ ਆਟਾ ਭੁੰਨਦੇ ਜੀ, ਉਸ ਤਰ੍ਹਾਂ ਇਹ ਵੀ ਆਟਾ ਲਾਲ ਕਰਨਾ ਜੀ ਹੁਣ ਭੁੰਨ ਕੇ ਅਸੀਂ। ਐਨ ਆਟਾ ਆਰਾਮ ਨਾਲ ਮੱਠੀ ਆਂਚ ਪਰ ਭੁੱਜੂਗਾ ਜੀ, ਹੁਣ ਦੇਖਿਓ।
ਬਰਾਤ ਆਈ ਬਾਹਰ ਹੈ ਨਾ।
ਵਿਆਹ ਏ ਬਾਹਰ ਤੇ ਉਹ ਸਾਹਮਣੇ। ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਆ ਜੀ। ਠੰਡ 'ਚ ਤੁਹਾਨੂੰ ਪਤਾ ਸਾਡੇ ਤਾਂ ਵਿਆਹ ਲੱਗੇ ਰਹਿੰਦੇ ਜੀ ਰੋਜ਼, ਕਦੇ ਉਹ ਪਹਾੜੀ ਪਰ, ਕਦੇ ਉਹ ਪਹਾੜੀ ਪਰ। ਬਾਕੀ ਕਮੈਂਟਾਂ 'ਚ ਤੁਸੀਂ ਵੀ ਦੱਸਿਓ ਜੀ, ਪਿੰਨੀਆਂ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਆ। ਅਸੀਂ ਤਾਂ ਇਸ ਤਰ੍ਹਾਂ ਹੀ ਬਣਾਉਂਦੇ ਆ, ਆਪਣਾ ਤਰੀਕਾ ਲੱਗੇ ਜੀ ਅੱਜ ਦੱਸਣ।
ਮੈਂ ਤਾਂ ਖਾ ਕੇ ਦੱਸੂਗਾ।
ਸ਼ੱਕਰ ਪੈਂਦੀ ਜੀ ਇਹਦੇ 'ਚ। ਆਹ ਦੇਖੋ, ਸ਼ੱਕਰ ਰੱਖੀ ਵੀ।
ਕਿੰਨੀ ਕੁ ਰਹਿ ਗਈ ਕੁੱਟਣੇ ਨੂੰ ਹੋਰ?
ਉਹ ਤਾਂ ਊਂ ਆ, ਬਚੀ ਵੀ ਜਿਹੜੀ ਛਾਣ ਕੇ ਛਾਣ ਲਈ। ਮੈਂ ਕਿਹਾ ਇਹਨੂੰ ਵੀ ਥੋੜੀ ਜਿਹੀ ਬਰੀਕ ਕਰ ਲਵਾਂ ਮੁੱਠੀ ਕਾ। ਇੱਧਰ ਆਟਾ ਲੱਗ ਗਿਆ ਜੀ ਭੁੱਜ ਹੁਣ।
ਦਿਖਦਾ ਜੀ।
ਹੋਰ ਲਾਈਟ ਹੈਗੀ ਆ ਤਾਂ, ਪਰ ਥੋੜਾ ਜਿਹਾ ਜ਼ਿਆਦਾ ਲੱਗਦਾ, ਥੋੜਾ ਜਿਹਾ ਆਟਾ ਪਾ ਦਈਏ। ਲਓ ਜੀ, ਇੱਧਰ ਸਾਡਾ ਆਟਾ ਲੱਗ ਗਿਆ ਜੀ ਹੁਣ ਲਾਲ। ਆ ਦੇਖੋ ਜੀ, ਘੀ ਛੱਡਤਾ ਆਟੇ ਨੇ। ਬਸ ਹੁਣ ਪਾਉਂਗੇ ਜੀ ਇਹਦੇ ਚ ਸ਼ੱਕਰ, ਫਿਰ ਅਲਸੀ ਪਾਉਂਗੇ ਜੀ। ਬਸ ਹੁਣ ਦੇਖੀ ਜਾਇਓ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਬਣਾਉਣੀ ਆ। ਬਾਕੀ ਤੁਸੀਂ ਪਤਾ ਨਹੀਂ ਕਿਸ ਤਰ੍ਹਾਂ ਬਣਾਉਂਦੇ ਹੋਣੇ, ਕਮੈਂਟਾਂ 'ਚ ਤੁਸੀਂ ਵੀ ਦੱਸਿਓ ਜੀ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਆ। ਆ ਦੇਖੋ ਜੀ, ਆਟਾ ਹੋ ਗਿਆ ਲਾਲ।
ਸ਼ੱਕਰ ਪਾਉਂਗੇ ਹੁਣ ਨਾ?
ਹਾਂ, ਹੁਣ ਆਟਾ ਲਾਲ ਹੋ ਗਿਆ, ਹੁਣ ਇਹਦੇ 'ਚ ਸ਼ੱਕਰ ਪਾਉਂਗੇ ਜੀ।
ਗੂਗਲ ਪੇ।
ਦੇਖੋ ਜੀ। ਆਹ ਦੇਖੋ ਜੀ, ਇੱਧਰ ਆਟਾ ਵੀ ਐਨ ਬਣ ਗਿਆ। ਆਹ ਦੇਖੋ, ਨਾਲ ਨਾਲ ਬਣ ਗਿਆ।
ਅਲਸੀ ਪਾਤੀ ਨਾਲ ਹੀ ਨਾ?
ਆਹ ਦੇਖੋ ਜੀ, ਅਲਸੀ ਪੈ ਗਈ ਨਾਲ ਹੀ, ਨਹੀਂ ਤਾਂ ਸ਼ੱਕਰ ਫਿਰ ਬੱਤ ਜਿਹਾ ਚੜ ਜੂਗਾ, ਚੀਕਣੀ ਚੀ ਉਹ ਚਿੜੀ ਚਿੜੀ ਜੀ ਹੋ ਜਾਣੀ।
ਚਲੋ ਜੀ, ਹੋ ਗਿਆ ਜੀ ਕੰਮ। ਹੁਣ ਸਾਡੇ ਕੋਲ ਕੱਪੜਾ ਹੈ ਨਹੀਂ, ਅਸੀਂ ਸ਼ਾਲ ਨਾਲ ਹੀ ਤਾਰ ਲੈਣੀ ਜੀ, ਥੱਲੇ ਰਲਾਉਂਗੇ ਜੀ, ਫਿਰ ਉੱਪਰ ਤਾਂ ਜ਼ਿਆਦਾ ਉਹ ਪੱਕ ਜਾਣੀ ਜੀ, ਕੰਮ ਖਰਾਬ ਹੋ ਜਾਊਗਾ ਫਿਰ। ਦੇਖੋ ਜੀ।
ਸੇਕ ਵੀ ਲਵਾਉਣਾ ਪੈਣਾ ਨਾ ਉੱਪਰ ਹੁਣ?
ਨਾ।
ਇਹਦੇ ਬਾਅਦ?
ਨਾ, ਸੇਕ ਨਹੀਂ ਲੱਗਣਾ ਇਹਨੂੰ। ਹਾਂ।
ਅਲਸੀ ਤਾਂ ਪਹਿਲਾਂ ਹੀ ਭੁੰਨ ਲਈ ਤੀ ਨਾ?
ਅਲਸੀ ਪਹਿਲੇ ਭੁੰਨ ਕੇ ਫੇਰ ਕੁੱਟੀ ਹੈ ਜੀ। ਹੁਣ ਤਾਂ ਬਸ ਮਿੱਠਾ ਰਲਾਣਾ ਇਹਦੇ 'ਚ ਆਟਾ। ਖੁਸ਼ਬੂ ਦੇਖੋ ਜੀ ਕਿੰਨੀ ਵਧੀਆ ਆ ਰਹੀ ਹੈ ਅਲਸੀ ਦੀ।
ਠੰਡ ਮਾ ਤਾਂ ਹੁਣ ਪਿੰਨੀਆਂ ਹੀ ਚੱਲਣੀਆਂ।
ਹੋਰ ਬਣ ਤਾਂ ਚੌਲਾਂ ਦੀਆਂ ਵੀ ਜਾਂਦੀਆਂ, ਪਰ ਚੌਲ ਇੱਕ ਬਾਏ ਹੀ ਕਰਦੇ ਚੌਲ ਜ਼ਿਆਦਾ, ਅਲਸੀ ਦੀਆਂ ਠੀਕ ਰਹਿੰਦੀਆਂ।
ਚੌਲਾਂ ਦੀ ਵੀ ਪਹਿਲਾਂ ਬਣਾਇਆ ਕਰਦੇ ਸੀ ਨਾ?
ਹਾਂ, ਬਣ ਜਾਂਦੀਆਂ ਹੁਣ ਵੀ, ਪਰ ਫਿਰ ਚੌਲ ਇੱਕ ਸ਼ੂਗਰ ਸ਼ਾਗਰ ਵਾਲਿਆਂ ਨੂੰ ਤਾਂ ਖਰਾਬ ਹੀ ਕਰਦੀਆਂ, ਉਹੋ ਜਿਹੇ ਚੌਲ ਬਾਏ।
ਫੋਟੋ ਖਿੱਚ ਲਈ ਇਹਦੀ। ਚੱਲ।
ਇਹ ਲਓ ਜੀ, ਹੁਣ ਸਾਰੀ ਐਨ ਆਟਾ ਵੀ ਮਿਲ ਗਿਆ ਦੇਖੋ, ਤਾਂ ਅਲਸੀ ਵੀ, ਮਿੱਠਾ ਵੀ, ਸਾਰਾ ਕੁਝ ਮਿਲ ਗਿਆ ਇਹਦੇ 'ਚ ਜੀ। ਐਨ ਵਧੀਆ ਤਰੀਕੇ ਨਾਲ ਬਣ ਗਈ ਪੰਜੀਰੀ। ਹੁਣ ਅਸੀਂ ਪਿੰਨੀਆਂ ਨਹੀਂ ਵੱਟਣੀਆਂ ਇਹਦੀਆਂ, ਬਸ ਡੱਬੇ 'ਚ ਭਰ ਲੈਣੀ ਹੈ ਇਸ ਤਰ੍ਹਾਂ ਹੀ। ਬਸ ਜਿਹਨੇ ਖਾਣੀ ਆ ਲਓ, ਇੰਨੀ ਚਾਹ ਦਾ ਗਲਾਸ ਲਓ, ਖਾ ਲਓ ਪੰਜੀਰੀ ਮੰਗਣਾ। ਪਿੰਨੀਆਂ ਵੱਟਣੇ ਦੀ ਜ਼ਰੂਰਤ ਨਹੀਂ ਜੀ, ਬਸ ਕੌਲੀ 'ਚ ਪਾ ਕੇ ਖਾ ਲਓ ਜੀ। ਆ ਜਾਓ ਜੀ, ਤੁਸੀਂ ਵੀ ਖਾ ਲਓ। ਅਲਸੀ ਬਣਾਈ ਹੈ ਜੀ ਅਸੀਂ। ਬਾਕੀ ਸਾਨੂੰ ਕਮੈਂਟਾਂ 'ਚ ਦੱਸੋ ਕਿਆ ਕਿਆ ਗਲਤੀ ਕਰੀ ਅਸੀਂ, ਕਿਹੜਾ ਕਿਹੜਾ ਨੁਕਸ ਆ, ਉਹ ਸਾਰਾ ਕੁਝ ਤੁਸੀਂ ਕਮੈਂਟਾਂ 'ਚ ਦੱਸਿਓ ਜੀ। ਤੁਸੀਂ ਕਿਸ ਤਰ੍ਹਾਂ ਬਣਾਉਂਦੇ ਆ, ਸਾਡੇ ਤੇ ਕਿਆ ਕਿਆ ਗਲਤੀ ਹੋਈ ਆ, ਕਿਵੇਂ ਕਿਵੇਂ, ਉਹ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਬਾਕੀ ਹੁਣ ਇੱਧਰ ਦੱਸੂਗੇ ਜੀ ਖਾ ਕੇ। ਲਓ ਜੀ, ਖਾ ਕੇ ਦੱਸੋ, ਮਿੱਠਾ ਮੁੱਠਾ ਚੈੱਕ ਕਰਕੇ ਸਾਰਾ ਕੁਛ।
ਪਹਿਲਾਂ ਮਿਲੋ ਜੀ ਡੈਡੀ ਨਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹੁਣ ਖਾ ਲਵਾਂ ਪਿੰਨੀਆਂ ਜੀ।
ਪੰਜੀਰੀ।
ਪੰਜੀਰੀ।
ਅਲਸੀ ਦੀ।
ਅਲਸੀ ਦੀ। ਬਾ ਫਿਰ ਖਾ ਕੇ ਦੇਖਦਾ ਮੈਂ ਸਵਾਦ ਇਹਦਾ ਹੁਣ।
ਠੀਕ ਹੈ, ਕੁਰਕੁਰੀਆਂ, ਚਟਪਟੀਆਂ ਕੁਰਕੁਰੀਆਂ।
ਮੈਂ ਕਿਹਾ ਤੂੰ ਵਧੀਆ ਬਣੀ।
ਵਧੀਆ ਬਣੀ, ਬਹੁਤ ਅੱਛੀ।
ਆ ਜਾਓ ਜੀ, ਖਾ ਲਓ ਤੁਸੀਂ ਵੀ। ਕਹਿੰਦੇ ਵਧੀਆ ਬਣੀ ਜੀ। ਹੁਣ ਅਸੀਂ ਇਹਨੂੰ ਪਾਉਂਗੇ ਜੀ ਠੰਡੀ ਕਰਕੇ ਡੱਬੇ 'ਚ। ਡੱਬੇ 'ਚ ਪਾ ਕੇ ਰੱਖ ਲੈਣੀ ਬਸ ਜੀ। ਫਿਰ ਉਸ ਤੋਂ ਬਾਅਦ ਜਦ ਚਾਹ ਬਣਾਈ ਸਵੇਰੇ, ਜਦ ਜੀ ਕਰਿਆ ਥੋੜੀ ਜਿਹੀ ਕੱਢੋ ਔਰ ਖਾ ਲਓ ਚਾਹ ਨਾਲ। ਚਲੋ ਜੀ, ਠੀਕ ਹੈ, ਮਿਲੂੰਗੇ ਫਿਰ ਕਿਸੇ ਅਗਲੀ ਵੀਡੀਓ 'ਚ। ਬਾਕੀ ਅਲਸੀ ਦੇ ਬਾਰੇ ਜ਼ਰੂਰ ਦੱਸਿਓ ਤੁਸੀਂ ਜੀ ਕਮੈਂਟਾਂ 'ਚ ਸਾਨੂੰ।
ਮੈਂ
ਲਓ ਜੀ, ਕਰੋ ਰਾਤ ਦਾ ਵਿਊ ਚੈੱਕ, ਪਹਾੜੀਆਂ ਪਾ ਲਾਈਟਾਂ ਬਲਦੀਆਂ।
ਕੋਈ ਨਾ, ਕੋਈ ਨਾ। ਸਿੱਧੀ ਕੋਲ ਹਜੇ ਤਾਂ ਨਹੀਂ ਹੋਇਆ ਨਿਆਣਾ? ਨਿਆਣਾ ਤਾਂ ਨਹੀਂ ਹੋਇਆ ਹਲੇ? ਸਿੱਧੀ ਕੋਲ ਬੱਚਾ ਤਾਂ ਨਹੀਂ ਹੋਇਆ? ਅਗਲਾ ਮਹੀਨਾ।